ਜਾ ਕੇ ਵਸੇ। ਉੱਥੇ ਕੋਈ ਪਾਣੀ ਦੀ ਢਾਬ ਸੀ, ਮੇਰੇ ਵੀਰ ਜੀ ਬੈਠੇ ਨੇ, ਇਹਨਾਂ ਨੂੰ ਪਤਾ ਹੋਣਾ ਹੁਣ ਹੈ ਕਿ ਨਹੀਂ। ਉਹ ਪਾਣੀ ਦੀ ਸੁਵਿਧਾ ਕਰਕੇ ਹਿੰਦੁਸਤਾਨੀ ਲੋਕ ਜਾ ਕੇ ਉੱਥੇ ਵਸ ਗਏ। ਤੇ ਮਿਸ਼ਨਰੀ ਟਾਈਪ ਜਿਹੜੇ ਇਸਲਾਮ ਨੂੰ ਮੰਨਣ ਵਾਲੇ ਆ, ਇਹ ਦੂਜੇ ਲੋਕਾਂ ਤੋਂ ਬਹੁਤ ਨਫ਼ਰਤ ਕਰਦੇ। ਇਹਨਾਂ ਨੇ ਉਸ ਜਗ੍ਹਾ ਦਾ ਨਾਮ ਰੱਖਿਆ ਦੁਰਦ ਆਬ। ਦੁਰਦ ਮਾਨੇ ਚੋਰ, ਆਬ ਮਾਨੇ ਪਾਣੀ। ਚੋਰਾਂ ਦੇ ਪਾਣੀ ਭਰਨ ਦੀ ਜਗ੍ਹਾ, ਇਸ ਢਾਬ ਦਾ ਨਾਮ ਰੱਖਿਆ ਗਿਆ। ਪਰ ਐਸਾ ਹੋਇਆ ਕਿ ਇੱਕ ਦਿਨ ਜਿਹੜਾ ਉੱਥੇ ਦਾ ਬਾਦਸ਼ਾਹ ਸੀ, ਉਹ ਆਇਆ ਤੇ ਉਸਨੇ ਜਦੋਂ ਦੇਖਿਆ ਕਿ ਉੱਥੇ ਸਾਬਤ ਸੂਰਤ ਦਸਤਾਰ ਸਿਰਾਂ ਦੇ ਮਾਲਕ ਸਾਰੇ, ਦਾੜ੍ਹੇ ਪ੍ਰਕਾਸ਼ ਕੀਤੇ ਹੋਏ, ਚਿੱਟੇ ਕੱਪੜੇ ਪਾਏ ਹੋਏ, ਉਹ ਕਹਿਣ ਲੱਗਿਆ, ਮੈਂ ਜੰਨਤ ਵਿੱਚ ਆਇਆ ਕਿ ਦੁਰਦ ਆਬ ਵਿੱਚ ਆਇਆ? ਇਹ ਕੌਣ ਲੋਕ ਨੇ ਤੇ ਕੀ ਇਹਨਾਂ ਦਾ ਧਰਮ ਹੈ? ਉਹ ਕਹਿਣ ਲੱਗੇ, ਇਹ ਸਿੱਖ ਸਦਾਉਂਦੇ ਨੇ ਤੇ ਮੁਰਸ਼ਦ ਇਹਨਾਂ ਦਾ ਗੁਰੂ ਗੋਬਿੰਦ ਸਿੰਘ ਹੈ ਤੇ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਉਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਕਲਾਮ ਮੈਨੂੰ ਸੁਣਾਈ ਜਾਏ। ਇਹ ਹੁਣ ਕੁਦਰਤ ਦਾ ਕਰਿਸ਼ਮਾ ਸੀ। ਹੁਕਮ ਆਇਆ, ਹੁਕਮਨਾਮਾ ਆਇਆ, ਯਕ ਅਰਜ ਪੇਸ਼ ਤੋ ਦਰ ਗੌਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਜਦੋਂ ਉਸਨੇ ਇਸ ਨੂੰ ਸੁਣਿਆ, ਉਹ ਕਹਿੰਦਾ ਹੈ ਮੁਹੰਮਦ ਸਾਹਿਬ ਦੀ ਕਲਾਮ ਹੈ, ਅੱਲਾ ਦੀ ਕਲਾਮ ਹੈ, ਇਹ ਇਹਨਾਂ ਦੀ ਕਲਾਮ ਨਹੀਂ। ਅੱਜ ਤੋਂ ਇਸ ਜਗ੍ਹਾ ਦਾ ਨਾਮ ਦੁਰਦ ਆਬ ਨਹੀਂ ਹੋਏਗਾ, ਇਸ ਜਗ੍ਹਾ ਦਾ ਨਾਮ ਹੋਏਗਾ ਜਾਹਿਦਾਨ, ਫਰਿਸ਼ਤਿਆਂ ਦੇ ਰਹਿਣ ਦੀ ਜਗ੍ਹਾ। ਸੋ ਪਿਆਰੀ ਸਾਧ ਸੰਗਤ ਜੀਓ, ਜਿਹੜਾ ਖਾਲਸੇ ਦਾ ਸਰੂਪ ਹੈ, ਉਹ ਬਾਕਮਾਲ ਹੈ। ਤਦੇ ਗੁਰੂ ਸਾਹਿਬ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਉ ਨਿਵਾਸ। ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਮੇਂ ਦੇ ਹਿਸਾਬ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।